ਮੈਂ ਤੁਹਾਨੂੰ ਹੋਰ ਦੱਸਾਂ ਵੀ ਇਹ ਜਿਹੜੀ ਹਵੇਲੀ ਦੇ ਜਿਹੜੇ ਬਜ਼ੁਰਗ ਕਹਿੰਦੇ ਨੇ ਜਾਂ ਪਿੰਡ ਦੇ ਲੋਕ ਕਹਿੰਦੇ ਨੇ ਵੀ ਇਸ ਹਵੇਲੀ ਦੇ ਵਿੱਚ ਸੰਤਾਲੀ ਤੋਂ ਪਹਿਲਾਂ ਇੱਥੇ ਇੱਕ ਬਰਾਤ ਆਈ ਸੀਗੀ। ਸੰਤਾਲੀ ਤੋਂ ਪਹਿਲਾਂ ਡੇਢ ਸੌ ਸਾਲ ਦੇ ਵਿੱਚ ਵਿੱਚ ਇੱਥੇ ਇੱਕ ਬਰਾਤ ਆਈ ਸੀਗੀ ਤੇ ਉਹ ਬਰਾਤ ਦੀ ਹੋ ਗਈ ਕੋਈ ਅਣਬਣ ਹੋ ਗਈ ਹੋਣੀ ਵਾ ਤੇ ਕੋਈ ਰੌਲਾ ਰੱਪਾ ਪੈ ਗਿਆ ਹੋਣਾ ਵਾ, ਤੇ ਉਹਨਾਂ ਜਿਹੜੇ ਬਰਾਤ ਆਈ ਸੀ ਨਾ, ਜਿਹੜੇ ਮੇਲ ਨੇ, ਉਹ ਸਾਰੀ ਬਰਾਤ ਹੀ ਵੱਢ ਦਿੱਤੀ ਸੀ। ਤੇ ਕਹਿੰਦੇ ਵੀ ਉਹਦੇ ਚੋਂ ਸਿਰਫ ਇੱਕ ਬੰਦਾ ਹੀ ਵਾਪਸ ਗਿਆ ਸੀਗਾ ਆਪਦੇ ਘਰਾਂ ਨੂੰ। ਹੁਣ ਜ਼ਿਆਦਾ ਇਤਿਹਾਸ ਤਾਂ ਮੈਨੂੰ ਨਹੀਂ ਪਤਾ ਵੀ ਉਹ ਹੁਣ ਆਪਣੇ ਇੱਥੋਂ ਪੰਜਾਬ ਦਾ ਹੀ ਹੋਵੇ ਜਾਂ ਫਿਰ ਆਪਣੇ ਜਿਹੜੇ ਗੁਆਂਢੀ ਦੇਸ਼ ਉਹ ਪਾਕਿਸਤਾਨ ਦਾ ਹੋਵੇ ਜਾਂ ਮੁਸਲਮਾਨ ਹੋਵੇ ਤੇ ਜਾਂ ਹੋਵੇ ਕੋਈ ਸਿੱਖ। ਸ਼ੇਰ ਦੱਸਿਆ ਸੀ ਨਾ, ਇਹ ਕਿਵੇਂ ਵਗਦੀ ਏ ਰਾਵੀ ਅਸੀਂ ਤੋਰ ਵੇਖ ਲੈਂਦੇ, ਜੇ ਜਿਹੜੀ ਹੱਕ ਲੈਣੀ ਤਾਰ ਨਾ ਹੁੰਦੀ ਤਾਂ ਲਾਹੌਰ ਵੇਖ ਲੈਂਦੇ। ਵੀ ਯਾਰ ਤੁਸੀਂ ਵੇਖੋ ਵੀ ਆਪਣਾ ਸੱਠ ਪਰਸੈਂਟ ਆਪਣਾ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਵਿੱਚ ਚਲਾ ਗਿਆ, ਵੀ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਹੀ ਲੜਾਉਂਦੇ ਨੇ। ਆਪਾਂ ਪਾਕਿਸਤਾਨ ਦੇ ਵਿੱਚ ਹੀ ਫਿਰਨੇ ਲੱਗੇ, ਤੁਸੀਂ ਮੰਨ ਕੇ ਚੱਲੋ ਵੀ ਆਪਾਂ ਪਾਕਿਸਤਾਨ ਦੇ ਵਿੱਚ ਹੀ ਐਂਟਰ ਹੋ ਗਏ। ਤੇ ਆਹ ਆਹ ਸਾਹਮਣੇ ਡਿਫੈਂਸ ਲਾਈਨ ਜੇ ਮੈਂ ਤੋਂ ਰੂਬਰੂ ਦਿਸਦੀ ਪਈ ਹੈ, ਤਾਂ ਪਾਕਿਸਤਾਨ ਦੇ ਲੋਕ ਦਿਸਦੇ ਪਏ। ਜਿਵੇਂ ਹੁਣ ਆਪਣੇ ਇੱਧਰ ਵੇਖੋ ਆੜੀ ਚੱਲਦੀ ਪਈ, ਕਣਕਾਂ ਵਢੀਚ ਗਈਆਂ ਨੇ ਤੇ ਤੂੜੀ ਬਣਦੀ ਪਈ ਨਾ, ਉਵੇਂ ਹੀ ਉੱਧਰਲੀ ਸਾਈਡ ਵੀ ਤੂੜੀ ਬਣਦੀ ਪਈ, ਲੋਕੀ ਆਉਂਦੇ ਜਾਂਦੇ ਨੇ। ਜਿਵੇਂ ਆਪਣੇ ਇੱਧਰ ਜ਼ਿਮੀਂਦਾਰ ਕਿਸਾਨ ਭਰਾ ਤੂੜੀ ਬਣਾਉਂਦੇ ਪਏ, ਉੱਧਰ ਵੀ ਤੂੜੀ ਬਣਾਉਂਦੇ ਪਏ। ਐਵੇਂ ਦਾ ਜੀ ਇਹਨੇ ਵੀ ਬੜੇ ਦੌਰ ਝੱਲੇ ਹੋਣੇ, ਸੰਤਾਲੀ ਦੀ ਵੰਡ ਇਹਨੇ ਵੇਖੀ ਹੋਣੀ, ਕਰੋਨਾ ਇਹਨੇ ਵੇਖਿਆ ਹੋਣਾ, ਬੜਾ ਕੁਝ ਇਹਨੇ ਵੀ ਵੇਖਿਆ ਹੋਣਾ। ਸੰਤਾਲੀ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਉਹਨਾਂ ਬਰਾਤ ਹੀ ਵੱਢ ਦਿੱਤੀ ਸੀ, ਉਹ ਇਹਨੇ ਵੇਖੀ ਹੋਣੀ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਗਰਮੀਆਂ ਦਾ ਆਪਾਂ ਕਰਨੇ ਪਏ ਇੰਜੋਏ। ਕਈ ਲੋਕੀ ਸਰਦੀਆਂ ਦਾ ਕਰਦੇ, ਆਪਾਂ ਗਰਮੀਆਂ ਦਾ ਵੀ ਨਾਲੇ ਹੀ ਕਰਦੇ। ਅੱਜ ਦੇ ਵਲੌਗ ਵਿੱਚ ਆਪਾਂ ਫੇਰ ਚੱਲੇ ਆ ਆਪਣੀਆਂ ਪੁਰਾਣੀਆਂ ਪੁਰਾਣੀਆਂ ਲੋਕੇਸ਼ਨਾਂ ਤੇ, ਕਿ ਜਿੱਥੇ ਭਾਰਤ ਤੇ ਪਾਕਿਸਤਾਨ ਦੀ ਸੀਮਾ ਹੈ ਨਾ, ਬਾਰਡਰ ਲਾਈਨ ਹੈ, ਆਪਾਂ ਉਹਦੇ ਨੇੜੇ ਨੇੜੇ ਰਵਾਂਗੇ ਅੱਜ ਦੇ ਵਲੌਗ ਦੇ ਵਿੱਚ। ਤੇ ਜਿਹੜੇ ਉਹਦੇ ਨਾਲ ਜਿਹੜੇ ਪੁਰਾਣੇ ਮੁਸਲਮਾਨਾਂ ਦੇ ਮਹਿਲ ਨੇ ਜਾਂ ਘਰ ਨੇ, ਉਹ ਆਪਾਂ ਤੁਹਾਨੂੰ ਸਾਰੇ ਵਿਖਾਵਾਂਗੇ ਤੇ ਵਲੌਗ ਨਾਲ ਇਵੇਂ ਕੰਟੀਨਿਊ ਬਣੇ ਰਹੇ। ਤੇ ਆਹ ਤੁਸੀਂ ਦੇਖੋ ਵੀ ਸਤਲੁਜ ਦਰਿਆ ਦਾ ਦ੍ਰਿਸ਼ ਵੇਖੋ ਵੀ ਕਿੰਨਾ ਘੈਂਟ ਏ, ਵਧੀਆ ਲੱਗਦਾ ਪਿਆ ਵੀ ਆਹ ਥੋੜਾ ਜਿਹਾ ਪਾਣੀ ਵੀ। ਤੇ ਮਿੱਤਰੋ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਸਤਲੁਜ ਦਰਿਆ ਏ ਭਾਵੇਂ ਬਿਆਸ ਦਰਿਆ ਏ, ਤਾਂ ਇਹਨਾਂ 'ਚ ਪਾਣੀ ਦਾ ਕੋਈ ਨਹੀਂ ਹੁੰਦਾ। ਬਸ ਹੁਣ ਜਿਹੜੇ ਹੜ੍ਹਾਂ ਦਾ ਪਾਣੀ, ਜਿਹੜੇ ਫਲੱਡ ਆਉਂਦੇ ਨੇ, ਉਹਨਾਂ ਦਾ ਪਾਣੀ ਇਹਨਾਂ 'ਚ ਕਵਰ ਹੁੰਦਾ ਏ, ਉਹਨਾਂ ਵਾਸਤੇ ਇਹ ਦਰਿਆ ਹੁਣ ਤਾਂ ਰਹਿ ਗਏ ਨੇ। ਹੁਣ ਤੁਸੀਂ ਦੇਖੋ ਵੀ ਜਿਵੇਂ ਜਿਵੇਂ ਪਾਣੀ ਦਾ ਲੈਵਲ ਘਟਦਾ ਜਾਂਦਾ, ਥੱਲੜਾ ਪਾਣੀ ਦਾ ਲੈਵਲ ਘਟਦਾ ਜਾਂਦਾ, ਉਤਲਾ ਵੀ ਘਟਦਾ ਜਾਂਦਾ। ਤੇ ਆ ਤੁਸੀਂ ਦੇਖੋ ਵੀ ਸੁੱਕੇ ਪਏ ਦਰਿਆ ਤੇ ਆ ਥੋੜਾ ਜਿਹਾ ਪਾਣੀ ਆ ਇੱਥੇ ਹੈਗਾ ਵਾ, ਤੇ ਇਹ ਵੀ ਗੰਦਾ ਹੋਇਆ ਪਿਆ, ਗੰਦਲਾ ਹੋਇਆ। ਆਪਾਂ ਚੱਲਦੇ ਇੱਥੋਂ ਅੱਗੇ। ਅੱਜ ਆਪਾਂ ਜਾਣੇ ਪਏ ਨੌਸ਼ਹਿਰਾ ਢਾਲਾ, ਉੱਥੇ ਪੁਰਾਣੇ ਮਹਿਲ ਨੇ, ਉਹ ਆਪਾਂ ਤੁਹਾਨੂੰ ਵਿਖਾਵਾਂਗੇ।
ਉਹ ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਹਾਂ ਪਿੰਡ ਨਾਰਲੀ। ਤੇ ਤੁਸੀਂ ਦਲਜੀਤ ਦੋਸਾਂਝ ਦੀ ਉੱਨੀ ਸੌ ਸੰਤਾਲੀ ਫਿਲਮ ਵੇਖੀ ਹੋਣੀ, ਤੇ ਜਿੱਥੇ ਉਹ ਲਾਸਟ ਤੇ ਇੰਸਪੈਕਟਰ ਨੂੰ ਮਾਰਦਾ ਹੁੰਦਾ ਨਾ, ਆਪਾਂ ਤੁਹਾਨੂੰ ਉਹ ਬ੍ਰਿਜ ਅੱਜ ਵਿਖਾਉਣ ਲੱਗੇ, ਉਹ ਪੁਲ ਵਿਖਾਉਣ ਲੱਗੇ। ਆਹ ਆਪਣਾ ਰਿਹਾ ਬੰਬੂ ਘਾਟ, ਜਿੱਥੇ ਆ ਰਿਹਾ ਜੀ ਉਹ ਬ੍ਰਿਜ ਜਿੱਥੇ ਦਲਜੀਤ ਦੋਸਾਂਝ ਇਹ ਜਿਹੜੇ ਜਿਹੜੀ ਉੱਨੀ ਸੌ ਸੰਤਾਲੀ ਮੂਵੀ ਉਹਦੇ ਲਾਸਟ ਦੇ ਵਿੱਚ ਜਿੱਥੇ ਦਲਜੀਤ ਦੋਸਾਂਝ ਲੜਦਾ ਹੁੰਦਾ ਹੈ। ਤੇ ਆਹ ਜਿਹੜਾ ਬ੍ਰਿਜ ਤੇ ਮੈਂ ਤੁਹਾਨੂੰ ਇੱਕ ਐਂਗਲ ਵੀ ਵਿਖਾਉਣਾ ਵਾ ਇੱਥੇ, ਉਹ ਵੀ ਐਂਗਲ ਜੀ ਹੈਗੀ ਵਾ, ਤੇ ਜਿੱਥੇ ਉਹਨਾਂ ਦੇ ਜਿਹੜੇ ਇੰਸਪੈਕਟਰ ਦੀ ਜਿਹੜਾ ਗਲੇ ਦੇ ਵਿੱਚ ਪਾ ਕੇ ਨਾ ਤੇ ਉਹਨੂੰ ਮਾਰ ਦਿੰਦਾ ਹੁੰਦਾ। ਤੇ ਆਹ ਜਿਹੜੀ ਉਹ ਐਂਗਲ ਏ ਜਿਹੜੇ ਇੰਸਪੈਕਟਰ ਦੇ ਗਲੇ ਦੇ ਵਿੱਚ ਪਾ ਕੇ ਮਰੂੜੀ ਤੇ ਉਹਨੂੰ ਮਾਰ ਦਿੰਦਾ ਹੁੰਦਾ। ਤੇ ਇੱਥੇ ਜਿਹੜੇ ਲਾਸਟ ਸੀਨ ਉਹ ਲਏ ਜਾਂਦੇ ਨੇ। ਤੇ ਉਦੋਂ ਜਿਹੜੀ ਆਹ ਜਿਹੜੀ ਨਹਿਰ ਸੀਗੀ, ਉਦੋਂ ਨਹਿਰ ਦੇ ਵਿੱਚ ਪਾਣੀ ਹੈਗਾ ਸੀਗਾ, ਤੇ ਇਸ ਟਾਈਮ ਇਹ ਨਹਿਰ ਦੇ ਪਈ ਹੈ ਸੁੱਕੀ। ਤੇ ਇਦੂੰ ਗਾਂਹ ਆਪਾਂ ਪਿੰਡ ਜਾਣਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਨੌਸ਼ਹਿਰਾ ਢਾਲਾ, ਉੱਥੇ ਪੁਰਾਣੇ ਪੁਰਾਣੇ ਮਹਿਲ ਬਣੇ ਹੋਏ ਜਾਂ ਮੁਸਲਮਾਨਾਂ ਦੀਆਂ ਮਸਜਿਦਾਂ ਨੇ, ਉਹ ਆਪਾਂ ਤੁਹਾਨੂੰ ਵਿਖਾਉਣੀਆਂ ਨੇ। ਜਿੰਨੀ ਤੁਸੀਂ ਇਦੂੰ ਪਾਰ ਦੇਖਦੇ ਪਏ ਜੇ ਨਾ, ਇਦੂੰ ਪਾਰ ਹੈਗਾ ਵਾ ਪਾਕਿਸਤਾਨ, ਤੇ ਫੌਜੀ ਆ ਜਾਂਦੇ, ਬਣਾਉਣ ਨਹੀਂ ਦਿੰਦੇ। ਇਹ ਜਿਹੜਾ ਨਾਰਲੀ ਪਿੰਡ ਹੈ ਨਾ, ਇਹ ਲਾਸਟ ਪਿੰਡ ਹੈ ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਲਾਸਟ ਪਿੰਡ ਹੈ। ਇਦੂੰ ਗਾਂਹ ਰਹਿ ਜਾਂਦਾ ਪਾਕਿਸਤਾਨ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਇੱਥੋਂ ਦਿਖਾਉਣਾ, ਸ਼ਾਇਦ ਤਾਰ ਦਿਸਦੀ ਪਈ, ਪਰ ਨਹੀਂ, ਕੈਮਰੇ ਦੇ ਵਿੱਚ ਨਹੀਂ ਤਾਰ ਹੋਣੀ। ਮੇਰੀਆਂ ਅੱਖਾਂ ਦੇ ਸਾਹਮਣੇ ਹੈਗੀ ਤਾਰ, ਪਰ ਕੈਮਰੇ ਦੇ ਵਿੱਚ ਨਹੀਂ। ਇਦੂੰ ਪਾਰਲਾ ਪਿੰਡ ਹੈਗਾ ਪਾਕਿਸਤਾਨ ਦਾ ਉਹ, ਪਰ ਪਿੰਡ ਦਾ ਨਾਂ ਨਹੀਂ ਮੈਨੂੰ ਪਤਾ। ਪਿੰਡ ਨੌਸ਼ਹਿਰਾ ਢਾਲਾ ਤੇ ਇਥੋਂ ਦੀ ਇੱਕ ਮਸਜਿਦ ਏ, ਮਸਜਿਦ ਤੇ ਇੱਥੇ ਇੱਕ ਬੜੀ ਪੁਰਾਣੀ ਮਸਜਿਦ ਹੈ, ਘੱਟ ਤੋਂ ਘੱਟ ਡੇਢ ਸੌ ਸਾਲ ਪੁਰਾਣੀ ਮਸਜਿਦ ਹੋਣੀ, ਉਹਦੇ ਵਿੱਚ ਹੀ ਘਰ ਬਣਾਇਆ। ਤੇ ਅੱਜ ਆਪਾਂ ਤੁਹਾਨੂੰ ਉਹ ਵਿਖਾਉਣ ਲੱਗੇ ਹਾਂ। ਆਪਾਂ ਤੁਹਾਨੂੰ ਪੁਰਾਣੀ ਹਵੇਲੀ, ਪੁਰਾਣੀ ਮਸਜਿਦ, ਇਹ ਦਰਅਸਲ ਜਿਹੜੀ ਆਪਾਂ ਤੁਹਾਨੂੰ ਇਹ ਪੁਰਾਣਾ ਇਤਿਹਾਸ ਵਿਖਾਉਣ ਲੱਗੇ, ਇੱਕ ਛੋਟੇ ਜਿਹੇ ਰਾਜੇ ਦਾ ਸੀਗਾ, ਕਬੀਲੇ ਦੇ ਸਰਦਾਰ ਦਾ ਉਸ ਟਾਈਮ ਤੇ, ਕਿਉਂਕਿ ਸੰਤਾਲੀ ਤੋਂ ਪਹਿਲਾਂ ਦੀ ਇਹ ਬਣੀ ਹੋਈ ਹੈ, ਤੇ ਉਹ ਆਪਾਂ ਤੁਹਾਨੂੰ ਵਿਖਾਉਣ ਲਈ ਲੱਗੇ। ਤੇ ਅਕਸਰ ਇਹ ਹਵੇਲੀ ਦੇ ਵਿੱਚ ਬੜੀਆਂ ਫਿਲਮਾਂ ਸ਼ੂਟਿੰਗ ਹੋਈਆਂ, ਉਹਨਾਂ ਵਿੱਚੋਂ ਮੇਨ ਮੇਨ ਫਿਲਮਾਂ ਮੈਨੂੰ ਦੋ ਤਿੰਨ ਯਾਦ ਏ, ਜਿਹੜੀ ਇੱਕ ਹੈਗੀ ਏ ਲਵ ਪੰਜਾਬ, ਦੂਜੀ ਭੱਜੋ ਵੀਰੋ ਭੱਜੋ, ਤੇ ਇੱਕ ਗਾਣਾ ਵਾ ਕਬੂਤਰ, ਉਹ ਇੱਦਾਂ ਵੀ ਸ਼ੂਟਿੰਗ ਹੁੰਦੀ ਰਹਿੰਦੀ ਵਾ। ਤੇ ਜਦੋਂ ਆਹ ਗੇਟ ਵਿੱਚੋਂ ਅਮਰਿੰਦਰ ਗਿੱਲ ਭੱਜ ਕੇ ਆਉਂਦਾ ਤੇ ਇੱਥੇ ਸਰਪੰਚ ਦੇ ਸੱਥ ਲੱਗੀ ਹੁੰਦੀ ਤੇ ਇੱਥੇ ਯੋਗਰਾਜ ਬੈਠੇ ਹੁੰਦੇ, ਸਾਰੇ ਨਿਆਂ ਕਰਦੇ ਹੁੰਦੇ। ਤੇ ਦਰਅਸਲ ਜਿਹੜੀ ਇਹ ਹਵੇਲੀ ਨੇ ਸੰਤਾਲੀ ਤੋਂ ਪਹਿਲਾਂ ਦੀ, ਕੋਈ ਡੇਢ ਸੌ ਸਾਲ ਹੋ ਗਏ ਇਸ ਹਵੇਲੀ ਨੂੰ ਬਣੇ ਹੋਏ। ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਪਹਿਲਾਂ ਇੱਕ ਇੱਥੇ ਛੋਟਾ ਜਿਹਾ ਰਾਜਾ ਜਾਂ ਛੋਟਾ ਉਸ ਟਾਈਮ ਦਾ ਛੋਟਾ ਸਰਪੰਚ ਹੁੰਦਾ ਸੀਗਾ, ਉਹਨੇ ਇਹ ਬਣਾਈ ਸੀਗੀ ਹਵੇਲੀ।
ਤੇ ਤੇ ਮਿੱਤਰੋ, ਆਹ ਦੇਖੋ ਤੁਸੀਂ ਵੀ ਇਹ ਵੀ ਨਾਨਕਸ਼ਾਹੀ ਇੱਟਾਂ ਨਾਲ ਇਹਨੂੰ ਚਿਣਿਆ ਗਿਆ ਵੀ ਆਹ ਦੇਖੋ ਤੁਸੀਂ, ਛੋਟੀ ਛੋਟੀ ਇੱਟ ਲੱਗੀ ਹੋਈ ਤੇ ਮਿੱਟੀ ਦੀ ਚਿਣਾਈ ਲੱਗੀ ਹੋਈ। ਤੇ ਆਹ ਦੇਖੋ ਤੁਸੀਂ, ਡੇਢ ਸੌ ਸਾਲ ਹੋ ਗਿਆ ਵੀ ਹਾਲੇ ਤੱਕ ਵੀ ਖੜੀ ਏ, ਪਰ ਆਪਦੇ ਟਾਈਮ ਦੇ ਮੁਤਾਬਿਕ ਉਹ ਢਹਿ ਢੇਰੀ ਹੋਈ ਜਾਂਦੀ ਏ ਤੇ ਟਾਈਮ ਬੜਾ ਬਲਵਾਨ ਹੁੰਦਾ ਵਾ। ਤੇ ਇਹ ਪਿੰਡ ਹੈ ਨਾ, ਇਹ ਪਿੰਡ ਹੈਗਾ ਨੌਸ਼ਹਿਰਾ ਟਾਲਾ। ਇਹ ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਇਹ ਲਾਸਟ ਪਿੰਡ ਹੈਗਾ ਵਾ ਤੇ ਲਾਸਟ ਪਿੰਡ ਤੇ ਆਪਾਂ ਖੜੇ ਹੋਏ, ਇਹਦੋਂ ਪਾਰ ਰਹਿ ਜਾਂਦਾ ਵਾ ਪਾਕਿਸਤਾਨ। ਕਿਉਂਕਿ ਇਹਨੂੰ ਇੱਕ ਕਿਲ੍ਹੇ ਟਾਈਪ ਬਣਾਇਆ ਗਿਆ ਵਾ, ਜਿਵੇਂ ਮੁਬਾਰਕਗੜ੍ਹ ਦਾ ਕਿਲ੍ਹਾ ਹੋ ਗਿਆ, ਬਠਿੰਡੇ ਦਾ ਕਿਲ੍ਹਾ ਹੋ ਗਿਆ, ਉੱਦਾਂ ਹੀ ਇਹਨੂੰ ਬਣਾਇਆ ਗਿਆ, ਇੱਕ ਛੋਟਾ ਕਿਲ੍ਹਾ ਬਣਾਇਆ ਤੇ ਉਹਦੇ ਵਿੱਚ ਹੀ ਮਸਜਿਦ ਬਣਾਈ। ਤੇ ਇੱਕ ਗੱਲ ਵੈਸੇ ਜਿਹੜੀ ਇਹ ਮੁਸਲਮਾਨ ਜਾਤ ਹੈ, ਉਹਦੇ ਮੈਂ ਇੱਕ ਗੱਲ ਬੜੀ ਨੋਟ ਕੀਤੀ ਵੀ ਜਿੱਥੇ ਉਹ ਆਪਦਾ ਘਰ ਬਣਾਉਂਦੇ ਸੀ ਜਾਂ ਮਹਿਲ ਬਣਾਉਂਦੇ ਸੀ ਜਾਂ ਕਿਲ੍ਹਾ ਬਣਾਉਂਦੇ ਸੀ, ਉਹਦੇ ਨਾਲ ਮਸਜਿਦ ਜ਼ਰੂਰ ਤੇ ਉਹਦੇ ਨਾਲ ਮਸਜਿਦ ਜ਼ਰੂਰ ਬਣਾਉਂਦੇ ਹੁੰਦੇ ਸੀਗੇ ਤੇ ਉਹ ਵੀ ਮੈਂ ਤੁਹਾਨੂੰ ਵਿਖਾਵਾਂਗਾ। ਤੇ ਆਹ ਤੁਸੀਂ ਦੇਖੋ ਵੀ ਕੰਧਾਂ ਹੁਣ ਤਾਂ ਸਾਰਾ ਢਹਿ ਢੇਰੀ ਹੋ ਗਿਆ ਵੀ ਨਾਨਕਸ਼ਾਹੀ ਇੱਟਾਂ ਨਾਲ ਚਿਣਿਆ ਕਿਸੇ ਟਾਈਮ ਹਨਾ ਇੱਥੇ ਇੰਨੀਆਂ ਰੌਣਕਾਂ ਲੱਗਦੀਆਂ ਹੋਣੀਆਂ ਤੇ ਹੁਣ ਤਾਂ ਵੇਖੋ ਤੁਸੀਂ ਸਾਰਾ ਸੁੰਨਸਾਨ ਬਣਿਆ ਪਿਆ ਵਾ। ਤੇ ਬਸ ਮੈਂ ਹੀ ਇੱਥੇ ਆਇਆ ਤੇ ਜਾਂ ਤੇ ਜਾਂ ਆ ਇੱਕ ਆਪਣਾ ਮੁੰਡਾ ਆਇਆ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਆ ਤੁਸੀਂ ਦੇਖੋ ਵੀ ਆਲੇ ਵੇਖੋ ਕਿੰਨੇ ਸੋਹਣੇ ਬਣੇ, ਨਾਲੇ ਤਾਂ ਇਹਦੇ ਤੇ ਇੰਨੀ ਹਵਾ ਆਉਂਦੀ ਵਾ ਤੇ ਨਾਲੇ ਇਹ ਡੈਕੋਰੇਸ਼ਨ ਲਈ ਵੇਖਣ ਵਾਸਤੇ ਸੋਹਣੇ ਲੱਗਦੇ ਵਾ। ਤੇ ਪੌੜੀ ਦਾ ਡਿਜ਼ਾਈਨ ਵੇਖੋ ਤੁਸੀਂ ਕਿੰਨਾ ਘੈਂਟ ਬਣਿਆ ਵਾ। ਤੇ ਮੈਂ ਤੁਹਾਨੂੰ ਹੋਰ ਦੱਸਾਂ ਵੀ ਇਹ ਜਿਹੜੀ ਹਵੇਲੀ ਦੇ ਜਿਹੜੇ ਬਜ਼ੁਰਗ ਕਹਿੰਦੇ ਨੇ ਜਾਂ ਪਿੰਡ ਦੇ ਲੋਕ ਕਹਿੰਦੇ ਨੇ ਵੀ ਇਸ ਹਵੇਲੀ ਦੇ ਵਿੱਚ ਸੰਤਾਲੀ ਤੋਂ ਪਹਿਲਾਂ ਇੱਥੇ ਇੱਕ ਬਰਾਤ ਆਈ ਸੀਗੀ। ਸੰਤਾਲੀ ਤੋਂ ਪਹਿਲਾਂ ਡੇਢ ਸੌ ਸਾਲ ਦੇ ਵਿੱਚ ਵਿੱਚ ਇੱਥੇ ਇੱਕ ਬਰਾਤ ਆਈ ਸੀਗੀ ਤੇ ਉਹ ਬਰਾਤ ਦੀ ਹੋ ਗਈ ਕੋਈ ਅਣਬਣ ਹੋ ਗਈ ਹੋਣੀ ਵਾ ਤੇ ਕੋਈ ਰੌਲਾ ਰੱਪਾ ਪੈ ਗਿਆ ਹੋਣਾ ਵਾ ਤੇ ਉਹਨਾਂ ਜਿਹੜੇ ਬਰਾਤ ਆਈ ਸੀ ਨਾ, ਜਿਹੜੇ ਮੇਲ ਨੇ, ਉਹ ਸਾਰੀ ਬਰਾਤ ਹੀ ਵੱਢ ਦਿੱਤੀ ਸੀ। ਤੇ ਕਹਿੰਦੇ ਵੀ ਉਹਦੇ ਚੋਂ ਸਿਰਫ ਇੱਕ ਬੰਦਾ ਹੀ ਵਾਪਸ ਗਿਆ ਸੀਗਾ ਆਪਦੇ ਘਰਾਂ ਨੂੰ। ਹੁਣ ਜ਼ਿਆਦਾ ਇਤਿਹਾਸ ਤਾਂ ਮੈਨੂੰ ਨਹੀਂ ਪਤਾ ਵੀ ਉਹ ਹੁਣ ਆਪਣੇ ਇੱਥੋਂ ਪੰਜਾਬ ਦਾ ਹੀ ਹੋਵੇ ਜਾਂ ਫਿਰ ਆਪਣੇ ਜਿਹੜੇ ਗੁਆਂਢੀ ਦੇਸ਼ ਉਹ ਪਾਕਿਸਤਾਨ ਦਾ ਹੋਵੇ ਜਾਂ ਮੁਸਲਮਾਨ ਹੋਵੇ ਤੇ ਜਾਂ ਹੋਵੇ ਕੋਈ ਸਿੱਖ। ਦੇਖੋ ਮਿੱਤਰੋ ਤੁਸੀਂ ਆਲੇ ਆਲੇ ਵੇਖੋ ਕਿੰਨੇ ਘੈਂਟ ਬਣੇ ਨੇ ਹਨਾ ਉੱਤੇ ਵੀ। ਤੇ ਆਹ ਵੇਖੋ ਵੀ ਆਲੇ ਇੱਧਰ ਆ ਪੁਰਾਣਾ ਬੂਹਾ, ਇਹ ਵੀ ਬੜਾ ਕੁਝ ਦੱਸਦਾ ਪਿਆ ਵੀ ਸੰਨ ਸੰਤਾਲੀ ਦੀ ਵੰਡ ਇਹਨੇ ਵੇਖੀ ਹੋਣੀ ਹਨਾ। ਤੇ ਜਿਹੜੇ ਆਪਣੇ ਜੰਗ ਲੱਗੀਆਂ ਇਹ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਹ ਤੇ ਉਹ ਸਭ ਇਹਨੇ ਵੇਖੀਆਂ ਹੋਣੀਆਂ। ਤੇ ਆਹ ਤਾਂ ਦੁਬਾਰਾ ਦੇ ਵਿੱਚ ਇਹਨੂੰ ਰੈਨੋਵੇਟ ਕੀਤਾ ਨਾ, ਕਿਉਂਕਿ ਬਹੁਤ ਵਧੀਆ ਲੱਗਦਾ ਯਾਰ ਜਦੋਂ ਵੀ ਐਦਾਂ ਦੇ ਆਪਾਂ ਆਪਣਾ ਪੁਰਾਣਾ ਇਤਿਹਾਸ ਪੁਰਾਣੇ ਕਲਚਰ ਨੂੰ ਹਨਾ, ਪੁਰਾਣੇ ਮਹਿਲਾਂ ਨੂੰ, ਪੁਰਾਣੇ ਘਰਾਂ ਨੂੰ ਜਦੋਂ ਵੇਖਦੇ ਆ ਨਾ, ਬਹੁਤ ਵਧੀਆ ਫੀਲ ਹੁੰਦਾ ਵੀ ਯਾਰ, ਤੇ ਇੱਕ ਐਵੇਂ ਦਾ ਫੀਲ ਹੁੰਦਾ ਵੀ ਕਿਸੇ ਟਾਈਮ ਇੱਥੇ ਰੌਣਕਾਂ ਲੱਗਦੀਆਂ ਨੇ। ਜਿਸ ਬੰਦੇ ਨੇ ਇਹ ਬਣਾਇਆ ਹੋਣਾ ਨਾ, ਵੀ ਕਿੰਨੇ ਚਾਅ ਨਾਲ ਬਣਾਇਆ ਹੋਣਾ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਵੀ ਜਦੋਂ ਮੰਨ ਕੇ ਚਲੋ ਵੀ ਆਪਾਂ ਨਵਾਂ ਘਰ ਬਣਾਉਣੇ ਆ, ਜਦੋਂ ਲੈਂਟਰ ਤੇ ਪਹੁੰਚ ਜਾਂਦਾ ਤੇ ਜਦੋਂ ਲੈਂਟਰ ਪੈਂਦਾ ਉਦੋਂ ਕਿੰਨਾ ਚਾਅ ਹੁੰਦਾ। ਤੇ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇਹ ਜਿਹੜੇ ਬੰਦੇ ਨੇ ਆਪਦਾ ਇਹ ਛੋਟੇ ਦਾ ਮਹਿਲ ਜਾਂ ਘਰ ਬਣਾਇਆ ਹੋਣਾ ਤਾਂ ਉਹਨੂੰ ਉਦੋਂ ਕਿੰਨਾ ਚਾਅ ਹੋਣਾ, ਤੇ ਜਦੋਂ ਉਹ ਬੰਦਾ ਇਹਨੂੰ ਛੱਡ ਕੇ ਗਿਆ ਹੋਣਾ ਉਦੋਂ ਉਹਨੂੰ ਕਿੰਨਾ ਦੁੱਖ ਲੱਗਾ ਹੋਣਾ। ਮਸਜਿਦ ਜਿਹੜੀ ਸੰਤਾਲੀ ਦੀ ਵੰਡ ਨੂੰ ਤੇ ਹੁਣ ਦੇ ਟਾਈਮ ਨੂੰ ਬਿਆਨ ਕਰਦੀ ਪਈ। ਆਪਣੀ ਸੰਤਾਲੀ ਨੂੰ ਵੰਡ ਹੋ ਗਈ ਸੀ ਭਾਰਤ ਤੇ ਪਾਕਿਸਤਾਨ ਦੀ, ਤੇ ਉਹਦੇ ਤੇ ਇੱਕ ਸ਼ੇਰ ਆਪਾਂ ਲਿਖਿਆ ਵੀ ਕਿਵੇਂ ਵਗਦੀ ਏ ਰਾਵੀ ਅਸੀਂ ਤੋਰ ਵੇਖ ਲੈਂਦੇ, ਤੇ ਜੇ ਤਾਰ ਨਾ ਹੁੰਦੀ ਤਾਂ ਲਾਹੌਰ ਵੇਖ ਲੈਂਦੇ। ਤੇ ਪੱਕਾ ਮਨ ਹੈਗਾ ਇਹ ਆਪਣਾ ਤਾਂ ਪੱਕਾ ਮਨ ਹੈਗਾ, ਭਾਵੇਂ ਤਾਰਾਂ ਲੱਗੀਆਂ ਨੇ ਪਰ ਲਾਹੌਰ ਤਾਂ ਆਪਾਂ ਵੇਖ ਕੇ ਰਹਿਣਾ ਤੇ ਉੱਥੋਂ ਦਾ ਪੰਜਾਬ ਜ਼ਰੂਰ ਵੇਖ ਕੇ ਰਹਿਣਾ ਵਾ ਤੇ ਨਾਲੇ ਤੁਹਾਨੂੰ ਵਿਖਾਉਣਾ ਵਾ। ਨਹੀਂ ਦਿਸਦਾ ਹੋਣਾ ਕੈਮਰੇ ਪਰ ਮੈਨੂੰ ਦਿਸਦਾ ਪੈਂਦਾ। ਆਹ ਦੇਖੋ ਵੀ ਇਹ ਮਸਜਿਦ ਸੀ ਨਾ, ਇਹਦੇ ਤੇ ਆ ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖੀਆਂ ਹੋਈਆਂ। ਪਰ ਆਹ ਦੇਖੋ ਤੁਸੀਂ, ਆਹ ਪੇਂਟਿੰਗ ਹੋਈ ਹੋਈ ਕਿੰਨੀ ਸੋਹਣੀ ਲੱਗਦੀ। ਤੇ ਜਿਹੜਾ ਮਿੱਤਰੋ ਆ ਜਿਹੜਾ ਤੁਸੀਂ ਆਲਾ ਵੇਖਦੇ ਪਏ ਜੇ ਨਾ, ਇਹ ਮੁਗਲ ਸ਼ੈਲੀ ਦਾ ਵਾ ਤੇ ਇਹਨੂੰ ਵੀ ਪੇਂਟਿੰਗ ਹੋਈ ਹੋਈ ਵਾ। ਆਹ ਵੇਖੋ ਤੁਸੀਂ, ਇਹ ਫੁੱਲ ਬਣੇ ਹੋਏ ਆ ਬਹੁਤ ਸੋਹਣੇ, ਉਸ ਟਾਈਮ ਤੇ ਲੱਗਦੇ ਹੋਣੇ ਵੀ ਹੁਣ ਵੀ ਸੋਹਣੇ ਲੱਗਦੇ ਪਏ ਨੇ। ਤੇ ਤੁਸੀਂ ਇਹ ਗੱਲ ਵੇਖੋ, ਇਹ ਗੱਲ ਨੋਟ ਕਰੋ ਵੀ ਉਸ ਟਾਈਮ ਤੇ ਕੋਈ ਨਾ ਤਾਂ ਮਸ਼ੀਨਾਂ ਹੁੰਦੀਆਂ ਸੀਗੀਆਂ, ਨਾ ਛਾਪੇ ਹੁੰਦੇ ਸੀਗੇ, ਤੇ ਜਿਹੜੇ ਆਰਟਿਸਟ ਬੰਦੇ ਸੀ, ਕਾਰੀਗਰ ਬੰਦੇ ਸੀ, ਉਹ ਹੱਥ ਨਾਲ ਹੀ ਇਹ ਫੁੱਲ ਬੂਟੀਆਂ ਤਿਆਰ ਕਰ ਦਿੰਦੇ ਸੀ। ਤੇ ਜਿਹੜੇ ਰੰਗ ਨੇ ਇਹ ਨੈਚੁਰਲੀ ਰੰਗ ਨੇ, ਇਹ ਫਲਾਂ ਸਬਜ਼ੀਆਂ ਤੋਂ ਤੇ ਫੁੱਲਾਂ ਤੋਂ ਲਏ ਜਾਂਦੇ ਸੀ ਤੇ ਉਹ ਫਿਰ ਇਹਦੇ 'ਚ ਰੰਗ ਭਰ ਦਿੰਦੇ ਸੀ। ਹੁਣ ਆਪਾਂ ਇਹਦੇ ਦੂਜੀ ਸਾਈਡ ਆ ਗਏ ਆ, ਦੇਖੋ ਵੀ, ਤੇ ਆਹ ਵੇਖੋ ਤੁਸੀਂ ਇਹਦੇ ਵੀ ਵੀ ਕੰਮ ਚੱਲਦਾ ਪਿਆ, ਉੱਪਰੋਂ ਇਹਨੂੰ ਰੈਨੋਵੇਟ ਕਰਦੇ ਪਏ ਨੇ, ਦੁਬਾਰਾ ਇਹਨੂੰ ਪਲਸਤਰ ਕਰਦੇ ਪਏ ਵੀ ਐਵੇਂ ਦਾ ਜੀ। ਇਹਨੇ ਵੀ ਬੜੇ ਦੌਰ ਝੱਲੇ ਹੋਣੇ, ਸੰਤਾਲੀ ਦੀ ਵੰਡ ਇਹਨੇ ਵੇਖੀ ਹੋਣੀ, ਕਰੋਨਾ ਇਹਨੇ ਵੇਖਿਆ ਹੋਣਾ, ਬੜਾ ਕੁਝ ਇਹਨੇ ਵੀ ਵੇਖਿਆ ਹੋਣਾ। ਸੰਤਾਲੀ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਉਹਨਾਂ ਬਰਾਤ ਹੀ ਵੱਢ ਦਿੱਤੀ ਸੀ, ਉਹ ਇਹਨੇ ਵੇਖੀ ਹੋਣੀ। ਆਪਣੇ ਪੰਜਾਬ ਦੇ ਵਿੱਚ ਐਵੇਂ ਦਾ ਬੜਾ ਕੁਝ ਹੈਗਾ ਵੇਖਣ ਲਈ, ਬਹੁਤ ਕੁਝ ਹੈਗਾ ਵਾ ਵੇਖਣ ਲਈ। ਫਿਰ ਹੁਣ ਆਪਾਂ ਅੱਗੇ ਚੱਲਦੇ ਤੇ ਅੱਗੇ ਆਪਾਂ ਤੁਹਾਨੂੰ ਇੱਕ ਹਲਟ ਵਾਲਾ ਖੂਹ ਵਿਖਾਉਣਾ ਵਾ। ਹੋ ਸਕੇ ਵੀ ਆਪਾਂ ਤੁਹਾਨੂੰ ਜਿਹੜੀ ਡਿਫੈਂਸ ਲਾਈਨ ਹੈ, ਤਾਰ ਹੈ, ਉਹ ਵੀ ਤੁਹਾਨੂੰ ਵਿਖਾ ਦਈਏ। ਬਾਕੀ ਹਲਟ ਵਾਲਾ ਖੂਹ ਤਾਂ ਜ਼ਰੂਰ ਵਿਖਾਉਣਾ ਵਾ। ਹਾਂਜੀ ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਆ ਨੌਸ਼ਹਿਰਾ ਢਾਲਾ ਦੇ ਗੁਰਦੁਆਰਾ ਸਾਹਿਬ, ਬਾਬਾ ਜੱਲਣ ਸਿੰਘ ਦੇ ਗੁਰਦੁਆਰੇ ਆਪਾਂ ਪਹੁੰਚ ਗਏ। ਤੇ ਗੁਰਦੁਆਰੇ ਦੇ ਸਾਹਮਣੇ ਮੈਂ ਤੁਹਾਨੂੰ ਇੱਕ ਬੜੀ ਵਧੀਆ ਚੀਜ਼ ਵਿਖਾਉਣਾ ਵੀ ਆਪਣੇ ਇਤਿਹਾਸ ਦੇ ਨਾਲ, ਆਪਣੇ ਪੰਜਾਬ ਦੇ ਨਾਲ ਰੂਬਰੂ ਹੈ। ਤੇ ਤੁਸੀਂ ਆਹ ਵੇਖੋ ਵੀ ਖੂਹ, ਆਹ ਹਲਟ ਵਾਲਾ ਖੂਹ, ਇਹ ਮੈਂ ਇੱਕ ਵੀਡੀਓ 'ਚ ਪਹਿਲਾਂ ਵੀ ਵਿਖਾਇਆ ਵਾ ਵੀ ਉਹ ਤਾਂ ਢਹਿ ਢੇਰੀ ਹੋਇਆ ਪਿਆ ਸੀਗਾ, ਪਰ ਇਹਨੂੰ ਰੈਨੋਵੇਟ ਕੀਤਾ ਵਾ, ਥੋੜਾ ਸੰਭਾਲ ਕੇ ਰੱਖਿਆ ਵਾ, ਸੋਹਣਾ ਲੱਗਦਾ ਵਾ। ਤੇ ਬਾਬਾ ਜੀ ਇਹਨੂੰ ਰਾਮ ਕਾ ਖੂਹ ਕਹਿੰਦੇ ਵੀ ਕੋਈ ਇਹਦਾ ਇਤਿਹਾਸ ਸੀਗਾ ਤੇ ਇਸ ਕਰਕੇ ਇਹਦਾ ਨਾਂ ਰਾਮ ਕਾ ਖੂਹ ਪੈ ਗਿਆ। ਵੀ ਵੀ ਜਿਹੜਾ ਖੂਹ ਆ ਤੇ ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ ਆਹ, ਤੁਸੀਂ ਦੇਖੋ ਵੀ ਕਿੰਨਾ ਡੂੰਘਾ। ਵੀ ਹੁਣ ਤਾਂ ਆਪਣੇ ਪਾਣੀ ਦਾ ਲੈਵਲ ਬੜਾ ਘਟ ਗਿਆ ਨਾ, ਤੇ ਉਦੋਂ ਚਾਲੀ ਪੰਤਾਲੀ ਫੁੱਟ ਦੇ ਨੇੜੇ ਤੇੜ ਪਾਣੀ ਆ ਜਾਂਦਾ ਸੀਗਾ, ਤੇ ਆ ਹੋਣਾ ਕੋਈ ਚਾਲੀ ਪੰਤਾਲੀ ਫੁੱਟ ਹੀ ਹੋਣਾ ਵਾ ਡੂੰਘਾ। ਵੀ ਉਦੋਂ ਵੇਖੋ ਵੀ ਆਪਣੇ ਪਾਣੀ ਦਾ ਲੈਵਲ, ਆਪਣੇ ਪੰਜਾਬ ਦੇ ਪਾਣੀ ਦਾ ਲੈਵਲ ਵੀ ਕਿੰਨਾ ਉੱਚਾ ਸੀਗਾ, ਤੇ ਹੁਣ ਤਾਂ ਜਿਹੜਾ ਬਹੁਤ ਹੀ ਡਾਊਨ ਹੋ ਗਿਆ, ਦੋ ਸੌ ਢਾਈ ਸੌ ਫੁੱਟ ਦੇ ਜਾ ਕੇ ਪੀਣ ਲਾਇਕ ਪਾਣੀ ਮਿਲਦਾ। ਆਪਾਂ ਪਾਕਿਸਤਾਨ ਦੇ ਵਿੱਚ ਹੀ ਫਿਰਦੇ ਲੱਗੇ, ਤੁਸੀਂ ਮੰਨ ਕੇ ਚੱਲੋ ਵੀ ਆਪਾਂ ਪਾਕਿਸਤਾਨ ਦੇ ਵਿੱਚ ਹੀ ਐਂਟਰ ਹੋ ਗਏ। ਤੇ ਆਹ ਸਾਹਮਣੇ ਡਿਫੈਂਸ ਲਾਈਨ ਜੇ ਮੈਂ ਤੋਂ ਰੂਬਰੂ ਦਿਸਦੀ ਪਈ ਹੈ, ਤਾਂ ਪਾਕਿਸਤਾਨ ਦੇ ਲੋਕ ਦਿਸਦੇ ਪਏ। ਜਿਵੇਂ ਹੁਣ ਆਪਣੇ ਇੱਧਰ ਵੇਖੋ ਆੜੀ ਚੱਲਦੀ ਪਈ, ਕਣਕਾਂ ਵਢੀਚ ਗਈਆਂ ਨੇ ਤੇ ਤੂੜੀ ਬਣਦੀ ਪਈ ਨਾ, ਉਵੇਂ ਹੀ ਉਧਰਲੀ ਸਾਈਡ ਵੀ ਤੂੜੀ ਬਣਦੀ ਪਈ, ਲੋਕੀ ਆਉਂਦੇ ਜਾਂਦੇ ਨੇ। ਜਿਵੇਂ ਆਪਣੇ ਇੱਧਰ ਜ਼ਿਮੀਂਦਾਰ ਕਿਸਾਨ ਭਰਾ ਤੂੜੀ ਬਣਾਉਂਦੇ ਪਏ, ਉਧਰ ਵੀ ਤੂੜੀ ਬਣਾਉਂਦੇ ਪਏ। ਸ਼ੇਰ ਦੱਸਿਆ ਸੀ ਨਾ ਇਹ ਕਿਵੇਂ ਵਗਦੀ ਏ ਰਾਵੀ ਅਸੀਂ ਤੋਰ ਵੇਖ ਲੈਂਦੇ, ਜੇ ਜਿਹੜੀ ਅੱਕ ਲੈਣੀ ਤਾਰ ਨਾ ਹੁੰਦੀ ਤਾਂ ਲਾਹੌਰ ਵੇਖ ਲੈਂਦੇ। ਵੀ ਯਾਰ ਤੁਸੀਂ ਵੇਖੋ ਵੀ ਆਪਣਾ ਸੱਠ ਪਰਸੈਂਟ ਆਪਣਾ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਵਿੱਚ ਚਲਾ ਗਿਆ, ਵੀ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਹੀ ਲੜਾਉਂਦੇ ਨੇ। ਸਾਰਾ ਪੰਜਾਬ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ ਸੀ ਤਾਂ ਵੀ ਇਹਨਾਂ ਨੂੰ ਖਤਰਾ ਸੀਗਾ।
ਤੇ ਫਿਲਹਾਲ ਮੇਰੇ ਵੀਰੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ, ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay, bye, Tata.